ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਉਹ ਸਿਤਾਰੇ ਜਿਹੜੇ ਕਿ ਜੋਬਨ ਰੁੱਤੇ ਹੀ ਤੁਰ ਗਏ, ਆਪਣੇ ਫੈਨਸ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਹਮੇਸ਼ਾ ਹਮੇਸ਼ਾ ਲਈ ਰੋਣ ਲਈ ਛੱਡ ਕੇ ਚਲੇ ਗਏ। ਅੱਜ ਉਹਨਾਂ ਹੀ ਕੁਝ ਪੰਜਾਬੀ ਸਿਤਾਰਿਆਂ ਦੀ ਗੱਲ ਕਰਾਂਗੇ ਜਿਹੜੇ ਕਿ ਅੱਜ ਵੀ ਲੋਕਾਂ ਦੇ ਦਿਲਾਂ ਉੱਤੇ ਰਾਜ ਕਰ ਰਹੇ ਨੇ। ਬੇਸ਼ੱਕ ਇਸ ਜਹਾਨ ਉੱਤੇ ਨਹੀਂ ਰਹੇ, ਪਰ ਉਹਨਾਂ ਦੇ ਕੁਝ ਅਜਿਹੇ ਗੀਤ, ਅਜਿਹੀ ਬੁਲੰਦ ਆਵਾਜ਼, ਅਜਿਹੀ ਹੇਕ ਜਿਹੜੀ ਕਿ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਧੜਕ ਰਹੀ ਹੈ ਤੇ ਉਹਨਾਂ ਦੇ ਚਾਹਣ ਵਾਲੇ ਅੱਜ ਵੀ ਉਹਨਾਂ ਦੇ ਗੀਤਾਂ ਨੂੰ ਸੁਣ ਰਹੇ ਨੇ ਤੇ ਆਪਣੇ ਨਾਲ ਜਿਉਂਦਾ ਰੱਖ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅਮਰ ਸਿੰਘ ਚਮਕੀਲਾ ਦੀ। ਅਮਰ ਸਿੰਘ ਚਮਕੀਲਾ ਦਾ ਨਾਮ ਆਉਂਦਿਆਂ ਹੀ ਬੇਸ਼ੱਕ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਉਹਨਾਂ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੋਵੇਗੀ, ਪਰ ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗਾਂ ਨੂੰ ਜ਼ਰੂਰ ਅਮਰ ਸਿੰਘ ਚਮਕੀਲਾ ਦਾ ਨਾਮ ਯਾਦ ਹੈ। ਜਦੋਂ ਉਹ ਚੜ੍ਹਦੀ ਜਵਾਨੀ ਦੇ ਵਿੱਚ ਆਪਣੇ ਸਿਖਰਾਂ ਤੇ ਸੀ, ਆਪਣੀ ਹੇਕ ਦੇ ਕਾਰਨ, ਆਪਣੇ ਗੀਤਾਂ ਦੇ ਕਾਰਨ ਗੱਡੀਆਂ ਤੋਂ ਲੈ ਕੇ ਟਰੱਕਾਂ ਤੱਕ, ਪਿੰਡ ਦੀਆਂ ਸੱਥਾਂ ਤੋਂ ਲੈ ਕੇ ਅਖਾੜਿਆਂ ਤੱਕ ਸਿਰਫ ਚਮਕੀਲੇ ਦਾ ਨਾਮ ਗੂੰਜਦਾ ਸੀ। ਹਰ ਪਾਸੇ ਚਮਕੀਲਾ, ਚਮਕੀਲਾ ਤੇ ਚਮਕੀਲਾ ਹੁੰਦੀ ਸੀ। ਉਹੀ ਚਮਕੀਲਾ ਜਿਸ ਦੇ ਗੀਤਾਂ ਨੇ ਇੱਕ ਅਜਿਹਾ ਹਲਚਲ ਪੈਦਾ ਕਰ ਦਿੱਤੀ ਸੀ ਕਿ ਹਰ ਕੋਈ ਉਸਦਾ ਦੀਵਾਨਾ ਹੋ ਗਿਆ ਸੀ। ਪਿੰਡ ਦੇ ਵਿਆਹਾਂ ਦੇ ਵਿੱਚ ਅਖਾੜਿਆਂ ਦੇ ਉੱਤੇ ਲੋਕ ਉਸ ਨੂੰ ਖੜ੍ਹ ਖੜ੍ਹ ਕੇ ਵੇਖਣ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਦਿੰਦੇ ਸਨ। ਹਰ ਪਾਸੇ ਉਸਦੇ ਅਖਾੜੇ ਦੀ ਚਰਚਾ ਹੁੰਦੀ ਸੀ। ਉਹ ਦੌਰ ਸੀ 1980 ਦਾ। ਜੀ ਹਾਂ, 1980 ਦੇ ਦਹਾਕੇ ਦੇ ਵਿੱਚ ਚਮਕੀਲਾ ਨੇ ਅਜਿਹਾ ਰੁਤਬਾ ਹਾਸਲ ਕੀਤਾ ਕਿ ਉਸਨੇ ਪਿੱਛੇ ਮੁੜ ਕੇ ਨਹੀਂ ਦੇਖਿਆ। 1960 ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਵਿੱਚ ਲੁਧਿਆਣਾ ਦੇ ਦੁੱਗਰੀ ਦੇ ਵਿੱਚ ਜਨਮ ਲੈਂਦੇ ਨੇ ਤੇ ਆਪਣੀ ਗਾਇਕੀ ਦੇ ਸਫ਼ਰ ਦੇ ਵਿੱਚ ਅਜਿਹਾ ਅੱਗੇ ਪਹੁੰਚਦੇ ਨੇ ਕਿ ਮੁੜ ਕੇ ਉਹਨਾਂ ਦੇ ਵੱਲੋਂ ਪਿੱਛੇ ਮੁੜ ਕੇ ਨਹੀਂ ਦੇਖਿਆ ਗਿਆ। ਗਲੋਬਲ ਸਟਾਰ ਵੀ ਚਮਕੀਲਾ ਬਣ ਚੁੱਕੇ ਨੇ। ਜੀ ਹਾਂ, ਉਸ ਸਮੇਂ ਗਲੋਬਲ ਸਟਾਰ ਚਮਕੀਲਾ ਬਣੇ ਤੇ 1988 ਦੀ 8 ਮਾਰਚ ਨੂੰ ਇੱਕ ਗੋਲੀਕਾਂਡ ਵਾਪਰਦਾ ਅਖਾੜੇ ਦੇ ਦੌਰਾਨ ਤੇ ਚਮਕੀਲੇ ਦੀ ਮੌਤ ਹੋ ਜਾਂਦੀ ਹੈ। ਅੱਜ ਵੀ ਦਹਾਕਿਆਂ ਬਾਅਦ ਅਮਰ ਸਿੰਘ ਚਮਕੀਲਾ ਦਾ ਨਾਂ ਲੋਕਾਂ ਦੀ ਜ਼ੁਬਾਨ ਤੇ ਹੈ। ਉਸਦੇ ਗਾਣੇ ਅੱਜ ਵੀ ਟਰੱਕਾਂ ਦੇ ਵਿੱਚ ਚੱਲਦੇ ਨੇ ਤੇ ਟਰੱਕ ਡਰਾਈਵਰਾਂ ਦੇ ਵੱਲੋਂ ਉਸ ਨੂੰ ਬਹੁਤ ਮਾਣ ਸਤਿਕਾਰ ਵੀ ਦਿੱਤਾ ਜਾਂਦਾ ਹੈ। surjitbindrakhiya, ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਇਸ ਤੋਂ ਇਲਾਵਾ ਦੁਪੱਟਾ ਤੇਰਾ ਸੱਤ ਰੰਗ ਦਾ। ਇਹ ਅਜਿਹੇ ਗੀਤ ਨੇ ਜਿਹੜੇ ਅੱਜ ਵੀ ਵਿਆਹਾਂ ਸ਼ਾਦੀਆਂ ਦੇ ਵਿੱਚ ਜ਼ਰੂਰ ਵੱਜਦੇ ਨੇ। ਹਰ ਕੋਈ ਬਿੰਦਰਖੀਏ ਦੀ ਪੱਗ ਦਾ, ਉਸਦੇ ਸਟਾਈਲ ਦਾ ਤੇ ਉਸਦੀ ਹੇਕ ਦਾ ਇੰਨਾ ਕੁ ਮੁਰੀਦ ਸੀ ਕਿ ਬਿੰਦਰਖੀਆ ਬਿੰਦਰਖੀਆ ਹੋਈ ਪਈ ਸੀ।
ਬਿੰਦਰਖੀਏ ਦਾ ਜਨਮ 15 ਅਪ੍ਰੈਲ 1962 ਨੂੰ ਪੰਜਾਬ ਦੇ ਪਿੰਡ ਬਿੰਦਰਖ ਦੇ ਵਿੱਚ ਹੁੰਦਾ ਹੈ। 41 ਸਾਲ ਦੀ ਉਮਰ ਦੇ ਵਿੱਚ 17 ਨਵੰਬਰ 2003 ਨੂੰ ਉਹ ਦੁਨੀਆ ਤੋਂ ਰੁਖਸਤ ਹੋ ਗਏ। ਆਪਣੇ ਚਾਹਣ ਵਾਲਿਆਂ ਨੂੰ ਵੱਡਾ ਸਦਮਾ ਦਿੱਤਾ ਤੇ ਪਰਿਵਾਰਕ ਮੈਂਬਰਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਦੇ ਕੇ ਚਲੇ ਗਏ। ਜੱਟ ਦੀ ਪਸੰਦ ਜੱਟ ਨੇ ਵਿਆਹੁਣੀ ਹੈ, ਇਸ ਗਾਣੇ ਨੂੰ ਦਰਸ਼ਕਾਂ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਕਿ ਹਰ ਇੱਕ ਦੀ ਜ਼ੁਬਾਨ ਤੇ ਇਹ ਗਾਣਾ ਅੱਜ ਵੀ ਗੁਣਗੁਣਾਉਂਦੇ ਨੇ ਲੋਕ ਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਵੱਜਦਾ ਹੈ, ਖਾਸ ਕਰਕੇ ਨੌਜਵਾਨ ਪੀੜ੍ਹੀ। ਆਪਣੀ ਗਾਇਕੀ ਦੇ ਨਾਲ ਹੀ ਨਹੀਂ, ਪੰਜਾਬ ਦੇ ਵਿੱਚ ਹੀ ਨਹੀਂ, ਦੇਸ਼ ਦੇ ਵਿੱਚ ਨਹੀਂ, ਬਲਕਿ ਗਲੋਬਲ ਭੰਗੜੇ ਦਾ ਸਟਾਰ ਦਾ ਮਾਣ ਵੀ ਗਾਇਕ ਬਿੰਦਰਖੀਆ ਨੂੰ ਮਿਲ ਚੁੱਕਿਆ ਸੀ। 250 ਮਿਲੀਅਨ ਤੋਂ ਵੱਧ ਰਿਕਾਰਡ ਵੀ ਸੁਰਜੀਤ ਸਿੰਘ ਬਿੰਦਰਖੀਆ ਨੇ ਆਪਣੀ ਝੋਲੀ ਦੇ ਵਿੱਚ ਪਾਏ, ਪਰ ਆਖਰਕਾਰ ਉਹ ਇਸ ਦੁਨੀਆ ਤੋਂ 2003 ਨੂੰ ਚਲੇ ਗਏ। ਮਹਿਜ਼ 32 ਸਾਲ ਦੀ ਉਮਰ ਦੇ ਵਿੱਚ ਇਸ ਜਹਾਨ ਨੂੰ ਅਲਵਿਦਾ ਕਹਿਣ ਵਾਲਾ ਗਾਇਕ ਕੁਲਵਿੰਦਰ ਢਿੱਲੋਂ 19 ਮਾਰਚ 2006 ਨੂੰ ਬਹਿਰਾਮ ਪਿੰਡ ਦੇ ਵਿੱਚ ਜਨਮ ਲੈਂਦੇ ਨੇ ਤੇ ਆਖਰਕਾਰ ਆਪਣੀ ਐਲਬਮ, ਜਿਸ ਦਾ ਕਿ ਬਹੁਤ ਫੇਮਸ ਗੀਤ ਕਚਹਿਰੀਆਂ ਦੇ ਵਿੱਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਜੱਗੇ ਜੱਟ ਦੀ, ਇਸ ਤੋਂ ਇਲਾਵਾ ਹੋਰ ਵੀ ਅਜਿਹੇ ਬਹੁਤ ਸਾਰੇ ਗੀਤ ਨੇ ਜਿਹੜੇ ਕਿ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਧੜਕਦੇ ਨੇ। ਇੱਕ ਮੰਦਭਾਗਾ ਸੜਕ ਹਾਦਸਾ ਵਾਪਰਦਾ ਹੈ ਜਦੋਂ ਕਿ ਆਪਣੇ ਇੱਕ ਪ੍ਰੋਗਰਾਮ ਤੋਂ ਬਾਅਦ ਕੁਲਵਿੰਦਰ ਢਿੱਲੋਂ ਆਪਣੇ ਦੋਸਤ ਨਾਲ ਵਾਪਸ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਫਗਵਾੜਾ ਬੰਗਾ ਰੋਡ ਦੇ ਉੱਤੇ ਇੱਕ ਸੜਕ ਹਾਦਸਾ ਵਾਪਰਦਾ ਹੈ। ਇਸ ਸੜਕ ਹਾਦਸੇ ਦੇ ਵਿੱਚ ਕੁਲਵਿੰਦਰ ਢਿੱਲੋਂ ਹਮੇਸ਼ਾ ਹਮੇਸ਼ਾ ਲਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੰਦੇ ਨੇ ਤੇ ਆਪਣੇ ਚਾਹਣ ਵਾਲਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਦੇ ਕੇ ਚਲੇ ਜਾਂਦੇ ਨੇ। ਪਰ ਅੱਜ ਵੀ ਉਹਨਾਂ ਦੀ ਪਰਵਾਜ਼ ਦੇ, ਉਹਨਾਂ ਦੀ ਗਾਇਕੀ ਨੇ ਲੋਕਾਂ ਦੇ ਦਿਲਾਂ ਦੇ ਵਿੱਚ, ਉਹਨਾਂ ਦੇ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ ਹੋਈ ਹੈ। ਬੇਵਕਤੀ ਇਸ ਮੌਤ ਤੋਂ ਬਾਅਦ ਬੇਸ਼ੁਮਾਰ ਗਾਇਕ ਨੂੰ ਪਿਆਰ ਮਿਲਿਆ, ਪਰ ਦਹਾਕਿਆਂ ਬਾਅਦ ਵੀ ਅੱਜ ਇਸ ਨੂੰ ਉਸੇ ਤਰੀਕੇ ਨਾਲ ਯਾਦ ਕੀਤਾ ਜਾਂਦਾ ਹੈ। ਇੱਕ ਅਜਿਹਾ ਗੀਤ ਜਿਸ ਨੇ ਕਿ ਹਰ ਇੱਕ ਨੂੰ ਥਿਰਕਣ ਲਾ ਦਿੱਤਾ, ਸੋਹਣਿਓ ਨਾਰਾਜ਼ਗੀ ਤੇ ਨਹੀਂ ਜੇ ਗੱਲ ਦਿਲ ਦੀ ਇੱਕ ਕਹਿ ਦਿਆਂ। ਇਸ ਮਸ਼ਹੂਰ ਗੀਤ ਨੂੰ ਗਾਉਣ ਵਾਲੇ ਸੋਨੀ ਪਰਵਲ। ਜੀ ਹਾਂ, ਸੋਨੀ ਪ੍ਰਾਬਲਾ ਇੱਕ ਅਜਿਹੇ ਗੀਤਕਾਰ ਜਿਨ੍ਹਾਂ ਨੇ ਕਿ ਗਾਇਕੀ ਦੇ ਵਿੱਚ ਕਦਮ ਧਰਿਆ, ਪਿੱਛੇ ਮੁੜ ਕੇ ਨਹੀਂ ਦੇਖਿਆ, ਪਰ ਬਹੁਤ ਘੱਟ ਗਾਇਕੀ ਦਾ ਸਫ਼ਰ ਮਾਣਿਆ। 2006 ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਂਦੀ ਹੈ, ਜਦਕਿ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ।
30 ਸਾਲ ਦੇ ਵਿੱਚ ਮੌਤ ਹੋਣ ਤੋਂ ਬਾਅਦ ਪਰ ਅੱਜ ਵੀ ਉਹਨਾਂ ਦੇ ਇਹ ਗੀਤ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਨੇ। ਦੱਸ ਦਿੰਦੇ ਆ ਕਿ ਜਦੋਂ ਉਹਨਾਂ ਨੂੰ ਮੌਤ ਆਈ ਹੈ ਤਾਂ ਉਹ ਆਪਣਾ ਗਾਇਕੀ ਦਾ ਸਫ਼ਰ ਦੇ ਵਿੱਚ ਸਨ, ਯਾਨੀ ਕਿ ਇੱਕ ਸ਼ੋਅ ਲਗਾਉਣ ਲਈ ਬਰੈਂਪਟਨ ਗਏ ਹੋਏ ਸਨ। ਬਰੈਂਪਟਨ ਸ਼ੋਅ ਦੇ ਦੌਰਾਨ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ ਹੈ, ਹਸਪਤਾਲ ਲੈ ਜਾਇਆ ਜਾਂਦਾ ਹੈ, ਪਰ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਹਰ ਪਾਸੇ ਸ਼ੋਕ ਦੀ ਲਹਿਰ ਸੀ। ਚਾਹਣ ਵਾਲੇ ਹੈਰਾਨ ਸਨ, ਪਰੇਸ਼ਾਨ ਸਨ ਕਿ ਆਖਰਕਾਰ ਜਿਸ ਚੀਜ਼ ਨੂੰ ਇੰਨੀ ਬੁਲੰਦੀ ਤੇ ਉਸ ਦੀ ਆਵਾਜ਼ ਨੇ ਪਹੁੰਚਾਇਆ, ਅੱਜ ਉਸੇ ਆਵਾਜ਼ ਦੇ ਗਾਉਂਦੇ ਗਾਉਂਦੇ ਆਪਣੇ ਉਸ ਕੰਮ ਨੂੰ ਕਰਦੇ ਕਰਦੇ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਪੰਜੇਬ ਯਾਰ ਦੀ ਉਹ ਗੀਤ ਜਿਸ ਨੂੰ ਕਿ ਸੁਖਜਿੰਦਰ ਸ਼ਿੰਦੇ ਨੇ ਮਿਊਜ਼ਿਕ ਦਿੱਤਾ ਸੀ, ਬਹੁਤ ਮਕਬੂਲ ਹੋਇਆ, ਪਰ ਆਖਰਕਾਰ ਜੋਬਨ ਰੁੱਤੇ ਇਹ ਕਲਾਕਾਰ ਵੀ, ਇਹ ਫਨਕਾਰ ਵੀ ਅੱਖੀਆਂ ਦੇ ਵਿੱਚ ਹੰਝੂ ਦੇ ਗਿਆ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪੈ ਗਿਆ। ਹੁਣ ਗੱਲ ਉਸ ਕਲਾਕਾਰ ਦੀ ਕਰਾਂਗੇ ਜਿਹੜਾ ਕਿ ਆਪਣੇ ਚਾਹਣ ਵਾਲੇ ਦਿਲਾਂ ਦੇ ਵਿੱਚ ਇਸ ਕਦਰ ਵਸਿਆ ਹੋਇਆ ਹੈ ਕਿ ਜਿੱਥੇ ਉਸਦੇ ਚਾਹਣ ਵਾਲੇ ਉਸਦੇ ਗੀਤਾਂ ਦਾ ਇੰਤਜ਼ਾਰ ਕਰਦੇ ਨੇ, ਉੱਥੇ ਹੀ ਇਨਸਾਫ ਦੀ ਹੁਣ ਤੱਕ ਉਡੀਕ ਕਰ ਰਹੇ ਨੇ। ਜੀ ਹਾਂ, ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ, ਜਨਮ 11 ਜੂਨ 1993 ਨੂੰ ਮਾਨਸਾ ਦੇ ਪਿੰਡ ਮੂਸਾ ਦੇ ਵਿੱਚ ਹੁੰਦਾ ਹੈ, ਜਿਨ੍ਹਾਂ ਦੀ ਗਾਇਕੀ ਨੇ ਹੱਦਾਂ ਸਰਹੱਦਾਂ ਨੂੰ ਅਜਿਹਾ ਪਾਰ ਕੀਤਾ ਕਿ ਦੁਨੀਆ ਦੇ ਵਿੱਚ ਉਹਨਾਂ ਦੇ ਨਾਂ ਦੀ ਤੂਤੀ ਬੋਲਦੀ ਹੈ। ਵੱਡੇ ਵੱਡੇ ਰੈਪਰ ਬਾਲੀਵੁੱਡ, ਹਾਲੀਵੁੱਡ ਦੇ ਵਿੱਚ ਉਸਦਾ ਨਾਮ ਚੱਲਦਾ ਹੈ ਤੇ ਉਸਦੇ ਨਕਸ਼ੇ ਕਦਮਾਂ ਤੇ ਅੱਜ ਦੀ ਪੀੜ੍ਹੀ ਵੀ ਚੱਲਣ ਲੱਗੀ ਹੈ, ਜਿਸ ਦੀ ਇੱਕ ਮਿਸਾਲ ਹੈ ਲੇਡੀ ਮੂਸੇਵਾਲਾ ਦੇ ਨਾਮ ਨਾਲ ਜਾਣੀ ਜਾਂਦੀ ਪਰਮ, ਜਿਸ ਦਾ ਗਾਣਾ that girl ਆਇਆ। ਦੱਸ ਦਈਏ ਕਿ 29 ਮਈ ਨੂੰ ਜਵਾਹਰਕੇ ਦੇ ਵਿੱਚ 2022 ਨੂੰ ਕਲੈਣਾ ਦਿਨ ਆਉਂਦਾ ਹੈ, ਜਦੋਂ ਕਿ ਮੂਸੇਵਾਲਾ ਬਿਨਾਂ ਕਿਸੇ ਸਿਕਿਉਰਿਟੀ ਗਾਰਡ ਤੋਂ ਆਪਣੀ ਕਾਰ ਦੇ ਵਿੱਚ, ਆਪਣੀ ਥਾਰ ਦੇ ਵਿੱਚ ਜਾਂਦਾ ਹੈ ਤੇ ਨਾਲ ਰਿਸ਼ਤੇਦਾਰ ਨੂੰ ਮਿਲਣ ਜਾਂਦਾ ਹੈ, ਪਰ ਰਸਤੇ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜਿਵੇਂ ਹੀ ਸਿੱਧੂ ਮੂਸੇਵਾਲੇ ਦੇ ਕਤਲ ਦੀ ਖਬਰ ਮਿਲੀ ਸੀ, ਮੌਤ ਦੀ ਖਬਰ ਮਿਲੀ ਸੀ, ਪੂਰਾ ਪੰਜਾਬ ਸੋਗ ਦੇ ਵਿੱਚ ਡੁੱਬ ਗਿਆ ਸੀ। ਹਰ ਕੋਈ ਉਸ ਘੜੀ ਨੂੰ ਕੋਸ ਰਿਹਾ ਸੀ ਜਦੋਂ ਕਿ ਸਿੱਧੂ ਮੂਸੇਵਾਲਾ ਘਰ ਤੋਂ ਇਕੱਲਾ ਬਾਹਰ ਨਿਕਲਿਆ ਸੀ।
ਨਿੱਕੀ ਉਮਰੇ ਇਸ ਨੌਜਵਾਨ ਨੇ ਇੰਨੀ ਕੁ ਪ੍ਰਸਿੱਧੀ ਖੱਟੀ, ਇੰਨਾ ਕੁ ਨਾਮਨਾ ਖੱਟਿਆ ਕਿ ਹੁਣ ਵੀ ਇਹ ਆਪਣੇ ਚਾਹਣ ਵਾਲਿਆਂ ਦੇ ਦਿਲਾਂ ਦੇ ਉੱਤੇ ਰਾਜ ਕਰ ਰਿਹਾ ਹੈ। ਸਿੱਧੂ ਮੂਸੇਵਾਲੇ ਨੇ ਆਪਣੇ ਜਿੰਦੇ ਜੀ ਇੰਨੇ ਕੁ ਜ਼ਿਆਦਾ ਗੀਤ ਰਿਕਾਰਡ ਕਰ ਦਿੱਤੇ ਕਿ ਉਸਦੇ ਪਿਤਾ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ 2-3 ਮਹੀਨੇ ਬਾਅਦ ਸਿੱਧੂ ਦਾ ਹਰ ਇੱਕ ਗਾਣਾ ਉਸਦੇ ਚਾਹਣ ਵਾਲਿਆਂ ਲਈ ਪੇਸ਼ ਕਰਾਂਗੇ। ਇਸ ਫਨਕਾਰ ਦੀ ਮੌਤ ਤੋਂ ਬਾਅਦ ਹਰ ਪਾਸੇ ਇਹੀ ਚਰਚਾ ਸੀ ਕਿ ਆਖਰਕਾਰ ਸਿੱਧੂ ਨੂੰ ਕੋਈ ਰੋਕ ਕਿਉਂ ਨਹੀਂ ਸਕਿਆ, ਇਕੱਲਾ ਘਰੋਂ ਕਿਉਂ ਗਿਆ ਤੇ ਐਡੇ ਵੱਡੇ ਫਨਕਾਰ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਜਿਹੜਾ ਘਾਟਾ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਪਿਆ ਹੈ, ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਤੇ ਹੁਣ ਗੱਲ ਉਸ ਕਲਾਕਾਰ ਦੀ ਕਰਾਂਗੇ ਜਿਸਨੇ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਦੇ ਦਿਲਾਂ ਦੇ ਵਿੱਚ, ਮਾਵਾਂ ਭੈਣਾਂ ਦੇ ਦਿਲਾਂ ਦੇ ਵਿੱਚ ਤੇ ਬੱਚਿਆਂ ਦੇ ਦਿਲਾਂ ਦੇ ਵਿੱਚ ਅਜਿਹੀ ਜਗ੍ਹਾ ਬਣਾਈ ਕਿ ਹਰ ਇੱਕ ਅੱਖ ਉਸ ਫਨਕਾਰ ਨੂੰ ਰੋਈ ਜਦੋਂ ਇਸ ਦੁਨੀਆ ਤੋਂ ਗਿਆ। ਇੱਕ ਅਜਿਹਾ ਮੰਦਭਾਗਾ ਸੜਕ ਹਾਦਸਾ ਵਾਪਰਦਾ ਹੈ ਕਿ ਉਹਨਾਂ ਦਾ ਸ਼ੌਂਕ ਉਹਨਾਂ ਤੇ ਭਾਰੀ ਪੈ ਜਾਂਦਾ ਹੈ। ਗੱਲ ਰਾਜਵੀਰ ਜਵੰਦਾ ਦੀ ਕਰ ਰਹੇ ਹਾਂ, ਉਹ ਪੰਜਾਬੀ ਫਨਕਾਰ ਜਿਹੜਾ ਕਿ ਆਪਣੇ ਨਾਲ ਨਾਲ ਆਪਣੇ ਚਾਹਣ ਵਾਲਿਆਂ ਨੂੰ, ਪੂਰੇ ਪੰਜਾਬ ਨੂੰ ਰਵਾ ਗਿਆ, ਬਾਲੀਵੁੱਡ ਨੂੰ ਰਵਾ ਗਿਆ। ਇੱਕ ਅਜਿਹਾ ਸੜਕ ਹਾਦਸਾ ਵਾਪਰਦਾ ਜਦੋਂ ਕਿ ਰਾਜਵੀਰ ਜਵੰਦਾ ਆਪਣੇ ਬਾਈਕ ਰਾਈਡਿੰਗ ਦੇ ਸ਼ੌਂਕ ਦੇ ਵਜੋਂ ਜਾਂਦੇ ਨੇ, ਅਵਾਰਾ ਪਸ਼ੂ ਸਾਹਮਣੇ ਆਉਂਦੇ ਨੇ ਤੇ ਹਾਦਸਾਗ੍ਰਸਤ ਹੋ ਜਾਂਦੇ ਨੇ। ਇਲਾਜ ਲਈ ਹਸਪਤਾਲ ਦੇ ਵਿੱਚ ਲਿਆਇਆ ਜਾਂਦਾ, 3 ਹਸਪਤਾਲ ਬਦਲੇ ਜਾਂਦੇ ਨੇ। 11 ਦਿਨ ਮੌਤ ਅਤੇ ਜ਼ਿੰਦਗੀ ਦੀ ਲੜਾਈ ਲੜਨ ਤੋਂ ਬਾਅਦ ਆਖਰਕਾਰ ਜ਼ਿੰਦਗੀ ਦੀ ਲੜਾਈ ਜਵੰਦਾ ਹਾਰ ਗਏ ਤੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ, ਕਿਉਂਕਿ ਉਹਨਾਂ ਦੇ ਬਹੁਤ ਗੰਭੀਰ ਸੱਟਾਂ ਲੱਗੀਆਂ ਸਨ। ਬ੍ਰੇਨ ਡੈੱਡ ਹੋਣ ਕਾਰਨ ਬਚਾਇਆ ਨਹੀਂ ਜਾ ਸਕਿਆ। ਜਿਵੇਂ ਹੀ ਇਹ ਖਬਰ ਮਿਲਦੀ ਹੈ, ਹਰ ਕਿਸੇ ਦਾ ਦਿਲ ਟੁੱਟ ਜਾਂਦਾ ਹੈ, ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ ਕਿ ਆਖਰਕਾਰ ਪੰਜਾਬੀ ਇੰਡਸਟਰੀ ਨੂੰ ਕਿਸ ਦੀ ਨਜ਼ਰ ਲੱਗੀ ਹੈ। ਉਹ ਪੰਜਾਬੀ ਇੰਡਸਟਰੀ ਜਿਸ ਦਾ ਕਿ ਹਰ ਇੱਕ ਸਿਤਾਰਾ ਆਪਣੇ ਜੋਬਨ ਰੁੱਤੇ ਜਾ ਰਿਹਾ ਹੈ, ਜਾਂ ਤਾਂ ਕਿਸੇ ਦੀ ਗੋਲੀ ਦਾ ਸ਼ਿਕਾਰ ਹੋ ਰਿਹਾ ਹੈ ਜਾਂ ਫਿਰ ਸੜਕ ਹਾਦਸੇ ਦਾ ਜਾਂ ਫਿਰ ਕੁਦਰਤੀ ਮੌਤ ਦੇ ਕਾਰਨ, ਪਰ ਆਪਣੇ ਚਾਹਣ ਵਾਲਿਆਂ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਅਜਿਹਾ ਸਦਮਾ, ਅਜਿਹਾ ਵਿਛੋੜਾ ਦੇ ਕੇ ਜਾਂਦੇ ਨੇ ਜੋ ਭੁਲਾਇਆ ਵੀ ਕਦੇ ਨਹੀਂ ਭੁੱਲਣਗੇ। ਇਹ ਸਾਰੇ ਉਹ ਪੰਜਾਬੀ ਫਨਕਾਰ ਨੇ, ਪੰਜਾਬੀ ਕਲਾਕਾਰ ਨੇ ਜਿਹੜੇ ਕਿ ਜੋਬਨ ਰੁੱਤੇ ਸੰਸਾਰ ਤੋਂ ਗਏ ਤਾਂ ਜ਼ਰੂਰ ਨੇ, ਪਰ ਅੱਜ ਤੱਕ ਵੀ ਦਹਾਕੇ ਬੀਤ ਜਾਣ ਦੇ ਬਾਵਜੂਦ ਵੀ ਆਪਣੇ ਚਾਹਣ ਵਾਲਿਆਂ ਦੇ ਦਿਲਾਂ ਦੇ ਉੱਤੇ ਰਾਜ ਕਰ ਰਹੇ ਨੇ ਤੇ ਇਸੇ ਤਰੀਕੇ ਨਾਲ ਰਾਜ ਕਰਦੇ ਰਹਿਣਗੇ। ਤੁਹਾਨੂੰ ਰਿਪੋਰਟ ਕਿਸ ਤਰੀਕੇ ਦੀ ਲੱਗੀ, ਕਮੈਂਟ ਦੇ ਵਿੱਚ ਜਾਣਕਾਰੀ ਦਿਓ ਤੇ ਤੁਸੀਂ ਹੋਰ ਕਿਸ ਤਰੀਕੇ ਦੀ ਤੇ ਕਿਸ ਟੌਪਿਕ ਤੇ ਜਾਣਕਾਰੀ ਲੈਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।